ਮੁਬਾਰਕਾਂ ਜੀ ਸਾਰਿਆਂ ਨੂੰ ਲੋਹੜੀ ਦੀਆਂ।
ਤੁਹਾਨੂੰ
ਬੜੇ
ਵਾਹਿਗੁਰੂ ਜੀ ਕੀ ਫਤਿਹ।
मजा नहीं आ रहा है।
ਇਹੋ ਜਿਹੀ ਲੋਹੜੀ ਨਸੀਬਾਂ ਵਾਲੇ ਲੋਕਾਂ ਨੂੰ ਮਿਲਦੀ ਏ।
ਟੋਫੀ ਨਹੀਂ ਚੁੱਕੀ ਦੇ ਵਿੱਚੋਂ ਬੇਬੇ, ਮੈਨੂੰ ਟੋਫੀ ਲੱਭ ਦੇ।
रुको जरा, सबर करो।
ਆ ਗਈ ਆਪਣੇ ਕੋਲ, ਆ ਗਈ ਆ ਨਾ ਮੈਂਗੋ।
ਤੂੰ ਦੱਸ ਕਿੰਨੇ ਵੰਡੇਗਾ ਲੱਡੂ?
ਕਿਵੇਂ ਆਪਾਂ ਬਣਦਾ ਸਵਾ ਕੁਆਂਟਲ ਵੰਡ ਦੇਵਾਂਗੇ।
ਸਵਾ ਕੁਆਂਟਲ।
अभी मजा आएगा ना भिड़ो।
ਨੌਕਰੀ ਕਿੰਦੀ ਤੇਰੀ? ਉਹ ਪਹਿਲਾਂ ਵਿਆਹ ਤਾਂ ਕਰਾ ਲੈ, ਪਹਿਲਾਂ ਵਿਆਹ ਹੋ ਜਾਵੇ ਤਾਂ ਫਿਰ ਨੌਕਰੀ ਵੇਖ।
ਕਿਵੇਂ ਲੱਗ ਰਿਹਾ?
ਇਹ ਲੋਹੜੀ ਬਹੁਤ ਵਧੀਆ ਹੈ ਜੀ। ਹਰੇਕ ਸਾਲ ਲੋਹੜੀ ਐਵੇਂ ਹੀ ਮਨਾਈ ਜਾਂਦੀ ਏ।
ਹਾਂ, ਸਹੀ ਗੱਲ।
ਸਾਡਾ ਚੌਂਕ ਏ, ਇੱਥੇ ਲੋਹੜੀ ਮਨਾਈ ਦੀ ਏ। ਜਿਨ੍ਹਾਂ ਦੇ ਜਵਾਕ ਹੁੰਦਾ ਉਹ ਵੀ ਫੁੱਲੇ ਵੰਡਦੇ ਨੇ, ਜਿਨ੍ਹਾਂ ਦਾ ਵਿਆਹ ਹੁੰਦਾ ਉਹ ਵੀ ਫੁੱਲੇ ਵੰਡਦੇ ਨੇ। ਕਈ ਵੈਸੇ ਹੀ ਫੁੱਲੇ ਵੰਡ ਜਾਂਦੇ ਨੇ। ਪਰਮਾਤਮਾ ਲੋਹੜੀ ਐਵੇਂ ਬਣਾਈ ਰੱਖੇ ਤੇ ਭੈਣਾਂ ਭਰਾਵਾਂ ਦੇ ਨਾਲ। ਸ਼ੇਅਰ ਐਂਡ ਸਬਸਕ੍ਰਾਈਬ ਕਰ ਦਿਓ।
ਮਾਤਾ ਰਾਣੀ ਇਹਨੂੰ ਨੌਕਰੀ ਦੇਵੇ ਤੇ ਗੁਲਾਬ ਬਰਫੀ।
कहने कि भाई मजा आया। और मैं ये जो मजा है हिंदुस्तान के हर व्यक्ति को देना चाहता हूं।
ਉਹ ਨਹੀਂ ਬੇਬੇ, ਤੂੰ ਚੁੱਪ ਕਰ ਜਾ ਕਰੀ। ਚੱਲ ਮੱਥਾ ਟੇਕ ਲੈ।
ਮੱਥਾ ਟੇਕ ਥੱਲੇ ਮੱਥਾ ਟੇਕ।
ਮਾਤਾ ਰਾਣੀ ਜੇ ਤੈਨੂੰ ਨਾ ਦੇਵੇ ਤਾਂ ਇੱਥੇ ਬੈਠੇ ਆ ਮਾਤਾ ਰਾਣੀ ਵੇਖ ਲੈ, ਆ ਬਲਦੀ ਵੀ ਨਾ, ਇਹਨੂੰ ਆਪਾਂ ਬੰਦ ਕਰ ਦੇਣਾ। ਨਾ ਦੇਵੇ ਨੌਕਰੀ, ਦੇਵੇਗੀ, ਦੇਵੇਗੀ, ਦੇਵੇਗੀ ਨੌਕਰੀ, ਇਹ ਦੇਵੇਗੀ।
ਐਵੇਂ ਚਲਾਵਾਂਗੇ ਆਪਾਂ।
रुको जरा, सबर करो।
ਜ਼ਰੂਰ ਜ਼ਰੂਰ। ਤਾਂ ਵੇਖੋ ਆਸਰਾ ਹੁੰਦਾ ਹੋਵੇਗਾ ਤੇ ਆਪਾਂ ਨੂੰ ਵੇਖੋ ਆਸਰਾ ਤਾਂ ਹੈਗਾ ਹੀ ਇਹ ਮਾਤਾ ਰਾਣੀ ਦਾ।
कहने कि भाई मजा आया।
ਮੈਂ ਕੰਮ ਕਰਾਂਗਾ ਤੇ
और मैं ये जो मजा है हिंदुस्तान के हर व्यक्ति को देना चाहता हूं।
ਤੇ 50 ਮਾਤਾ ਰਾਣੀ ਪਾਵੇਗੀ ਹੋਵੇਗੀ। ਦੇਣ ਵਾਲੀ ਮਾਤਾ ਹੈ। ਆਪਾਂ ਇਹਨਾਂ ਅੱਗੇ ਅਰਦਾਸ ਕਰਨੇ ਆ। ਆਪਾਂ ਅੱਗੇ ਵੀ ਝੋਲੀ ਕੀਤੀ, ਹੁਣ ਵੀ ਝੋਲੀ ਕਰਨੇ ਆ, ਮਾਤਾ ਰਾਣੀ ਭਰੇਗੀ।
ਇਹਦੀ ਆਵਾਜ਼ ਐਂ ਲੱਗਦੀ ਜਿਵੇਂ ਖੂਹੀ ਚ ਵੱਟਾ ਸੱਟਾ ਹੁੰਦਾ।
ਇਹ ਵੀ ਗਊ ਮਾਤਾ।
ਇੱਧਰ ਇਹ ਵੀ ਗਊ ਮਾਤਾ ਪੁੱਛ ਲੈਂਦੇ।
ਹੋਰ ਕਿਸੇ ਦੀ ਕੀ ਖੁਆਇਸ਼?
ਵਾਲ ਆਏ ਨੇ, ਵਾਲ ਵਾਲ। ਚੱਲ ਚੱਲ ਚੱਲ, 10 ਮਿੰਟ ਕਾ ਚੱਲ ਲਾ ਮਿੰਟ। ਇਹ ਕਹਿੰਦਾ ਮੱਥਾ ਟੇਕ, ਇਹ ਕਹਿੰਦਾ ਥੱਲੇ ਮੱਥਾ ਟੇਕਣਾ। ਉਹ ਮੇਰੇ ਕੋਲ ਲੈ, ਮੇਰੇ ਕੋਲ, ਮੇਰੇ ਕੋਲ।
ਸਾਡੇ ਕੋਲ ਕਿੰਨੇ
ਨਹੀਂ। ਚੱਲ ਚੱਲ ਚੱਲ, ਹਾਂ ਇੱਥੇ ਮੰਤਰ ਪੜ, ਮੰਤਰ ਪੜ, ਮੰਤਰ ਪੜ, ਮੰਤਰ ਪੜਨਾ।
ਮੂਲ ਮੰਤਰ ਤਾਂ ਪੜ੍ਹ।
ਥੱਲੇ ਮੱਥਾ ਟੇਕ।
ਮਾਤਾ ਰਾਣੀ ਥੱਲੇ ਮੱਥਾ ਟੇਕ, ਨੌਕਰੀ ਲਵਾਵੇ।
ਬਿਲਕੁਲ ਜੀ, ਬਿਲਕੁਲ।
ਤੇ ਆਂਦੇ ਟਾਈਮ ਨੂੰ ਕਿੰਨੇ ਵੰਡੇਗਾ?
25 ਕਿਲੋ ਜਿੰਨਾ ਤੂੰ ਕੁਆਂਟਲ, ਕੁਆਂਟਲ ਲਓ ਜੀ, ਹੈਪੀ ਵਾਲਾ ਕੁਆਂਟਲ, ਹੈਪੀ ਵਾਲਾ ਕੁਆਂਟਲ,
ਕੁਆਂਟਲ। ਕੁਆਂਟਲ ਹੈਪੀ ਦਾ।
ਮੱਥਾ ਟੇਕ 100 ਜਿੰਨੇ ਨੂੰ ਵੰਡੇ ਦਾ ਉਹ ਕੁਆਂਟਲ ਵੰਡੇ ਦਾ।
ਹਾਂਜੀ, ਹੈਪੀ 100 ਕਿਲੋ ਲੱਡੂ ਵੰਡੇਗਾ।
ਹਾਂ, ਗੱਲ ਹੋ ਗਈ, ਲਿਖ ਲਓ।
ਬਰਨਾਲੇ ਦਾ ਵਿਆਹ ਵੀ।
552 ਰੁਪਏ, 552 ਰੁਪਏ, 552 ਰੁਪਏ।
ਜੀ ਮੁੰਡਿਆਂ ਨੇ ਭਰ ਲੈ ਬੁੱਝ ਕੇ।
ਹੁਣ ਆ ਗਿਆ ਯਾਰ।
ਯੱਲੇ ਯੱਲੇ ਬੁੱਝ ਕੀ ਮੇਰੇ ਹੈਪੀ, ਇਹ ਕੀ ਚੀਜ਼ ਵੰਡ ਰਹੇ ਹੋ ਤੁਸੀਂ?
ਕੀ ਵੰਡ ਰਹੇ?
ਮਾੜੇ ਜਿਹੇ ਸਾਨੂੰ ਦੱਸੋ। ਇਹ ਜੀ ਸਾਡੇ ਬੁੱਲੇ।
ਆ ਦੇਖੋ।
ਉਹ ਪ੍ਰਸ਼ਾਦ ਡੇਗੀ ਨਾ ਅੱਗੇ ਮਰਦਾ
ਰਾਜੇ ਸਿੰਘ ਜਲਦੀ ਲੈ ਉਹ ਤਾਂ ਲਿਖਾ ਇੱਕ ਹੋਰ। ਸਤਿ ਸ੍ਰੀ ਅਕਾਲ। ਉਹਨੇ ਲਾ ਮਿਲ ਗਿਆ, ਮਿਲ ਗਿਆ। ਤੇ ਉਹ ਜੈ ਬਾਬੇ ਦੀ ਕੀ ਸੱਚ ਗੋਰੀਆਂ ਹੀ
ਇੱਧਰ ਬਣਾ, ਇੱਧਰ ਬਣਾ, ਇੱਧਰ ਇੱਧਰ ਹੱਥ ਦੀ ਬਣਾ।
ਹਾਂ ਕਲੀਬ ਸਵਾਹਾ।
ਜਲਦੀ ਰਲਾ ਲਿਆ ਜੀ।
ਇੱਧਰ ਇਹਦੀ ਬਣਾ ਵੀ ਹਲਦੀ।
ਹਲਦੀ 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 ਕਿਵੇਂ ਕਿਵੇਂ? ਦੁਬਾਰਾ ਬੋਲੀ, ਕੀ ਕਹੀ?
ਦੁਬਾਰਾ ਬੋਲੀ। ਕੀ ਕੀ ਦੁਬਾਰਾ ਬੋਲੀ?
ਦੁਬਾਰਾ। ਹਲਦੀ ਤੇ ਹਲਦੀ ਦੀ ਗੱਲ।
ਹਲਦੀ ਕੀ ਹਲਦੀ? ਮੈਂ ਹਲਦੀ ਵਾਲੀ ਚਾਹ ਪੀਂਦੇ ਜੇ ਕਰ।
ਇਹ ਮਸਾਲੇ ਵਾਲੀ ਪੀਂਦੇ ਨੇ, ਇਹ ਮਸਾਲੇ ਵਾਲੀ ਉਹਨਾਂ ਤਰ੍ਹਾਂ
ਲੂਣ ਵਾਲੀ।
ਮੁੰਡਾ ਸ਼ਰਮੀਲਾ ਥੋੜਾ।
ਥੋੜਾ ਸ਼ਰਮੀਲਾ ਹੈ।
ਹੌਲੀ ਹੌਲੀ ਸਾਰੇ ਹੋ ਜਾਣਗੇ।
ਨਹੀਂ ਆਇਆ ਮੈਨੂੰ ਜਾਣਾ ਚਾਹੀਦਾ ਵਿਚਾਰੇ ਨੂੰ।
ਕੋਈ ਗੱਲ ਨਹੀਂ, ਇਹ ਫੁੱਲੇ ਹਲਦੀ ਵਾਲਾ ਖਾਂਦਾ ਫਿਰ ਕੀ ਹੈ।
ਆ ਵੇਖੋ ਗਰਜੰਟਾ ਖਲੋਤਾ ਜੇ।
ਬਸ ਇੱਕ ਵਾਰੀ ਬੰਦ ਕਰ, ਬਾਅਦ ਚੋਂ ਹੋਰ ਬਣਾ।
ਜਾ ਚਾਨਣ ਟਾਣਾ ਹੀ ਉਹ ਮਰਦਾ ਲੱਭੀ ਆਈ ਆਇਆ ਜਗਦਾ ਨਹੀਂ, ਮੈਂ ਥੋੜੀ ਸਾਈਡ ਹੋ, ਇਹਦਾ ਰੰਗ ਦੰਦ ਕੱਢ।
ਹੈਪੀ ਨੂੰ ਕੋਲ
ਹੈਪੀ ਨੂੰ।
ਚਲੋ ਲਾਈਕ
ਲਾਈਕ ਸਬਸਕ੍ਰਾਈਬ ਸ਼ੇਅਰ ਕਰੋ
ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ। ਰੋਜ਼ ਦਾ ਵਲੌਗ ਆਏਗਾ,
ਰੋਜ਼ ਦਾ ਫੋਲੋ।
Bye bye
bye bye tata.
ਕੱਟ ਆ, ਕੈਮਰਾ ਬਾਹਰ ਆਉਂਦਾ ਵੀ।
ਮਾਂਗੀ ਤੇ ਮੇਲੇ ਤੇ ਜਾ ਰਹੇ ਆ, ਆਇਓ ਜਿੰਨੇ ਆਣਾ ਹੈ, ਟੈਂਪੂ ਚੱਲੇ ਹੀ ਰਾਵਾਂ ਦਾ।
ਸਵੇਰੇ ਦੀਛਾ ਗੋਲ ਗੱਪਿਆਂ ਦਾ ਤੁਹਾਡੇ ਸਾਹਮਣੇ ਪੇਸ਼ ਹੋਵੇਗਾ ਮੇਲੇ ਤੇ, ਤੇ ਸਾਰਿਆਂ ਨੇ ਪਹੁੰਚਣਾ ਹੈ, ਬੜੀ ਧੂਮ ਧਾਮ ਨਾਲ ਮੇਲਾ ਲੱਗੇਗਾ।
रिपोर्टर रुकेश कुमार जो वीडियो बना रहा है।
ਰਿਪੋਰਟਰ ਰਕੇਸ਼ ਕੁਮਾਰ ਤੇ ਲਿਖਾਰੀ ਪੰਮਾ।
ਪੰਮਾ ਪੰਮਾ।
ਆ ਕਿਹੜਾ ਸੀ ਆਪਣਾ?
ਵਾਇਰਸ ਆ ਐਚਓ ਨਵਾਂ ਵਾਇਰਸ ਗਿਆ HMPV।
HMPV।
ਆ ਵਾਇਰਸ ਪਰਲਾ ਵਾਇਰਸ।
ਐਕਚੁਅਲੀ ਵਾਇਰਸ ਹੈ।
ਐਕਚੁਅਲੀ ਵਾਇਰਸ
ਆਉਗਾ ਮਾਮਾ।
ਆ ਬੜਾ ਹੈ।
ਬੇਇੱਜ਼ਤੀ ਤਾਂ ਨਾ ਹੋਵੇ।
ਚੱਕਰ ਬਾਲਾ ਬੈਟਰੀ ਲੋ ਗਈ।
ਫੇਰ ਕੀ ਏ?
ਇਹਦਾ ਮੋਬਾਈਲ ਲੈ ਲੈ। ਡੀਜੇ ਆ ਰਹੇ ਨੇ।
ਮੇਰਾ ਲੈ ਲਓ।
ਉਹ ਆਂਦੇ ਟ੍ਰਿਪਲ ਐਚ।
ਨਹੀਂ ਵੀਡੀਓ ਨਹੀਂ, ਲਾਈਟਾਂ ਚਲਾਈਆਂ ਨੇ, ਬੱਚਾ ਇੱਕੋ ਤੇ ਪਈ ਏ। ਚੱਲ।
ਮੇਰਾ ਤਾਂ ਰੰਗ ਹੀ ਕਾਲਾ ਜਿਹਾ ਹੈ।
ਬੈਟਰੀ ਲੋ ਸਹੀ ਆਵੇਗਾ। ਚਲੋ ਹੁਣ
ਚਲੋ ਹੁਣ ਦੱਸੋ।
ਕਿਵੇਂ ਲੱਗ ਰਿਹਾ ਤੁਹਾਨੂੰ ਸਾਡੇ ਲੋਹੜੀ ਤੇ ਆ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹੋ ਜੀ ਲੋਹੜੀ ਨਸੀਬਾਂ ਵਾਲੇ ਲੋਕਾਂ ਨੂੰ ਮਿਲਦੀ ਏ।
ਇਹ ਲੋਹੜੀ ਰਾਤ ਨੂੰ 10 ਵਜੇ ਸ਼ੁਰੂ ਕੀਤੀ ਜਾਂਦੀ ਹੈ।
ਇਹ ਪਿਛਲੀ ਵਾਰੀ ਤਾਂ 2 ਤੋਂ 3 ਵਜੇ ਵੱਜ ਜਾਂਦੇ ਨੇ।
2 ਵਜੇ, 2 ਵਜੇ ਤੱਕ ਸਮਾਪਤੀ।
2 ਵਜੇ ਤੇ 2 ਤੋਂ 3 ਵੱਜ ਜਾਂਦੇ ਆ ਇਹਨਾਂ ਨੂੰ।
ਸਾਡੇ ਪਿੰਡ ਦੇ ਲੋਹੜੀ ਜਿਹੜੀ ਹੈ ਉਹ ਅਸੀਂ ਘੱਟ ਮਨਾਈ ਹੈ, ਬਾਕੀ ਭੈਣਾਂ ਭਰਾਵਾਂ ਨਾਲ ਸੋਹਣੀ ਲੱਗਦੀ ਹੈ। ਫੁੱਲੇ ਵੰਡਦੇ ਨੇ ਜਿਨ੍ਹਾਂ ਦਾ ਵਿਆਹ ਹੋ ਜਾਵੇ ਤੇ ਜਿਨ੍ਹਾਂ ਦੇ ਬੱਚੇ ਹੋ ਜਾਣ। ਸਾਡੀ ਸਟੋਰੀ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਲ ਵਰਲਡ 'ਚ ਪਹੁੰਚਣੀ ਚਾਹੀਦੀ।
Good.
Happy Diwali.
Happy Diwali, happy Diwali. Fateh.